ਸਰ, ਕੀ ਹਾਲ ਹੈ ਜੀ? ਐਪਲੀਕੇਸ਼ਨ।
ਕੀ ਸ਼ੁਭ ਨਾਮ ਤੁਹਾਡਾ? ਅਰਸ਼ਪ੍ਰੀਤ ਖੜਿਆ। ਤੁਸੀਂ ਅਪੀਅਰ ਹੋਣਾ, ਤੁਹਾਨੂੰ ਕੋਈ ਉਹਨਾਂ ਨੇ ਅਥਾਰਟੀ ਲੈਟਰ ਦਿੱਤਾ?
ਨਹੀਂ ਜੀ, ਮੈਂ am supposed to give an application on his behalf ਕਿ he'll be appearing after the Tarn Taran by.
ਮੰਨ ਲਿਆ ਤੁਹਾਡੇ ਤੋਂ ਪਹਿਲਾਂ ਕੋਈ ਹੋਰ ਦੋ ਚਾਰ ਵਕੀਲ ਮੇਰੇ ਕੋਲ ਆ ਜਾਂਦੇ ਕਿ ਸਾਨੂੰ ਅਸੀਂ ਰਾਜਾ ਜੀ ਵੱਲੋਂ ਪੇਸ਼ ਹੋਏ ਹਾਂ, ਮਤਲਬ ਰਾਜਾ ਜੀ ਨੇ ਤੁਹਾਨੂੰ ਕੋਈ ਅਥਾਰਟੀ ਲੈਟਰ ਦਿੱਤਾ?
ਜੀ। ਜੀ। Authority letter, sir, uh, as such, uh, the this is ਜੀ ਜੀ।
ਤੁਸੀਂ ਅਪੀਅਰ ਹੋ ਰਹੇ ਹੋ, ਤੁਹਾਡਾ welcome ਹੈ, ਸਵਾਗਤ ਹੈ। ਮੈਨੂੰ ਉਹ ਅਥਾਰਟੀ ਲੈਟਰ ਦਿਖਾਓ ਜਿਹੜਾ ਰਾਜਾ ਜੀ ਨੇ ਤੁਹਾਨੂੰ ਦਿੱਤਾ ਵੀ ਤੁਸੀਂ ਪੇਸ਼ ਹੋਣਾ। ਮਤਲਬ ਮੇਰੇ ਕੋਲ ਕੋਈ ਹੋਰ ਦੋ ਚਾਰ ਪਰਸਨ ਆ ਜਾਂਦੇ, ਮੈਂ ਕਿੱਦਾਂ ਮੰਨਾਂ ਕਿ ਉਹਨਾਂ ਨੇ ਆਥੋਰਾਈਜ਼ ਕੀਤਾ?
ਜੀ। ਅਥਾਰਟੀ ਲੈਟਰ ਸਰ ਮੈਂ ਦੇ ਦੇਣਾ।
ਪਲੀਜ਼।
ਮੈਂ ਬਿਫੋਰ five P M ਤੁਹਾਨੂੰ ਸਬਮਿਟ ਕਰ ਦੇਣਾ sir authority.
Before
five P M
five P M.
ਜੀ।
ਕੀ ਰਿਪੋਰਟ ਲਿਆਂਦੀ ਤੁਸੀਂ?
Report, sir, as of now
ਕੋਈ ਪੱਖ ਲਿਆਂਦਾ, ਕੋਈ ਰਿਟਨ ਬੈ?
ਨਹੀਂ ਸਰ।
ਹਾਂ,
ਰਾਜਾ ਵੜਿੰਗ ਜੀ ਤਰਨਤਾਰਨ ਬਾਈਪੋਲ ਤੋਂ ਬਾਅਦ ਅਪੀਅਰ ਹੋਣਗੇ। In detail, all the questions will be answered, all the queries, all the concerns will be addressed.
After the Tarn Taran bypoll.
Tarn Taran bypoll. ਜੀ, ਤੇ ਮੈਂ ਅਥਾਰਟੀ ਲੈਟਰ ਸਰ, because ਤੁਸੀਂ ਕਹਿ ਰਹੇ ਹੋ ਵੀ ਅਥਾਰਟੀ ਲੈਟਰ ਬਗੈਰ ਮੈਂ ਨਹੀਂ ਪੇਸ਼ ਹੋ ਸਕਦਾ।
ਹੁਣ ਨਹੀਂ, ਤੁਸੀਂ ਪੇਸ਼ ਹੋ ਗਏ, ਮੈਂ ਤਾਂ welcome ਕਰਤਾ ਤੁਹਾਡਾ, ਲੇਕਿਨ ਮੇਰਾ ਹੁਣ ਅਗਲਾ ਸਵਾਲ ਇਹ ਮੇਰੇ ਮਨ 'ਚ ਆਇਆ ਵੀ ਜੇ ਮੇਰੇ ਕੋਲ ਦੋ ਚਾਰ ਵਕੀਲ ਹੋਰ ਆ ਜਾਂਦੇ, ਸੁਣੋ ਨਾ ਮੇਰੀ ਬੇਨਤੀ, ਮਤਲਬ ਮੇਰੇ ਕੋਲ ਕੀ ਇਸ ਗੱਲ ਦਾ ਹੈਗਾ ਵੀ you are authorized by him?
ਜੀ। ਕੋਈ ਨਹੀਂ ਆਊਗਾ ਸਰ। ਜੀ। Sir, like I said, if you want it, authority letter ਮੈਂ ਤੁਹਾਨੂੰ ਸਬਮਿਟ ਕਰ ਦੇਣਾ ਸਰ, ਤੇ before five P M it will be submitted to you.
Yes, I want it please. Three P M, till three P M.
Right, sir, before three P M submit ਕਰ ਦੇਣਾ।
ਇਸ ਦੇ ਰਿਗਾਰਡਿੰਗ ਕੁਛ ਹੋਰ?
That's all, sir.
ਬਾਈਪੋਲ
ਜੀ।
ਵੈਸੇ ਕਿਉਂਕਿ ਐਕਟ ਜਿਹੜਾ ਲੱਗ ਚੁੱਕਾ ਹੈ,
ਜੀ।
ਐਕਟ ਜਦੋਂ ਹੁਣ ਤਰਨਤਾਰਨ ਬਾਈਪੋਲ ਚ ਨੇ ਜਾਂ ਹੁਣ ਰਾਜਾ ਜੀ ਤਰਨਤਾਰਨ ਬਾਈਪੋਲ ਚ ਨੇ,
ਜੀ।
ਉੱਥੇ ਤਰਨਤਾਰਨ ਨੇ?
ਇਹ ਇੰਸਟਰਕਸ਼ਨ ਸਰ ਮੇਰੇ ਕੋਲ ਹੈ।
ਇਹ ਨਹੀਂ, ਤੁਸੀਂ ਕਿਹਾ ਨਾ ਕਿ ਉਹ ਬਾਈਪੋਲ ਤੋਂ ਬਾਅਦ ਮਿਲਣਗੇ।
ਇੰਸਟਰਕਸ਼ਨ ਇਹ ਮੇਰੇ ਕੋਲ ਇਹ ਇੰਸਟਰਕਸ਼ਨ ਹੈ ਸਰ ਕਿ he will be appearing after the Tarn Taran bypoll. As of now, where he is, what he is doing, I don't have the instruction.
Don't know, okay.
ਜੀ।
ਹੂੰ ਠੀਕ ਹੈ, thank you.
Right sir.
Thank you.
ਮਿਹਰਬਾਨੀ ਸਰ।
ਇਹਦੇ ਲਈ ਤੁਸੀਂ you are the authorised person for this.
ਜੀ।
ਮੈਨੂੰ ਤਿੰਨ ਵਜੇ, ਅਦਰਵਾਈਜ਼ ਉਹਨੂੰ ਮੰਨਿਆ ਜਾਏਗਾ।
ਮੈਂ Done. Thank you so much.
Thank you.